ਸਿਰਸਾ ਡੇਰਾ ਮੁਖੀ ਰਾਮ ਰਹੀਮ ਨੂੰ ਮਿਲ ਗਈ ਹੈ ਪੈਰੋਲ, ਆ ਗਏ ਨੇ ਜੇਲ੍ਹ ਤੋਂ ਬਾਹਰ ਤੇ ਹਨੀਪ੍ਰੀਤ ਖੁਦ ਲੈਣ ਪਹੁੰਚੀ ਜੇਲ੍ਹ। ਜੀ ਹਾਂ, ਇਸ ਵੇਲੇ ਦੀ ਅਹਿਮ ਖਬਰ ਕਿ ਸਿਰਸਾ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਹੈ, ਉਹ ਜੇਲ੍ਹ ਤੋਂ ਬਾਹਰ ਆ ਗਏ ਨੇ ਤੇ ਉਹਨਾਂ ਦੀ ਚਹੇਤੀ ਹਨੀਪ੍ਰੀਤ ਉਹਨਾਂ ਨੂੰ ਜੇਲ੍ਹ ਤੋਂ ਲਿਆਉਣ ਦੇ ਲਈ ਖੁਦ ਉੱਥੇ ਪਹੁੰਚ ਗਈ ਹੈ। ਦੱਸ ਦਈਏ ਕਿ ਰਾਮ ਰਹੀਮ ਨੂੰ 30 ਦਿਨਾਂ ਦੀ ਪੈਰੋਲ ਮਿਲੀ ਹੈ ਤੇ ਉਹ ਹੁਣ ਯਾਨੀ ਕਿ ਅੱਜ ਸਵੇਰੇ ਮੰਗਲਵਾਰ ਜੇਲ੍ਹ ਤੋਂ ਬਾਹਰ ਵੀ ਆ ਗਏ ਨੇ। ਦੱਸ ਦਈਏ ਕਿ ਉਹਨਾਂ ਦੀ ਚਹੇਤੀ ਹਨੀਪ੍ਰੀਤ ਡੇਰੇ ਦੀਆਂ ਦੋ ਗੱਡੀਆਂ ਲੈ ਕੇ ਉਹਨਾਂ ਨੂੰ ਲਿਆਉਣ ਦੇ ਲਈ ਉੱਥੇ ਪਹੁੰਚ ਗਈ ਸੀ ਤੇ ਹੁਣ ਜਿਹੜੀ ਉਹਨਾਂ ਨੂੰ 30 ਦਿਨਾਂ ਦੀ ਪੈਰੋਲ ਮਿਲੀ ਹੈ, ਇਸ ਦੇ ਵਿੱਚ ਉਹ 10 ਦਿਨ ਸਿਰਸਾ ਡੇਰਾ ਦੇ ਵਿੱਚ ਬਿਤਾਉਣਗੇ ਤੇ ਉਸ ਤੋਂ ਬਾਅਦ ਉਹ ਬਾਗਪਤ ਤੇ ਬਰਨਾਵਾ ਆਸ਼ਰਮ ਦੇ ਵਿੱਚ ਚਲੇ ਜਾਣਗੇ, ਜਿੱਥੇ ਕਿ ਉਹ 20 ਦਿਨ ਬਿਤਾਉਣਗੇ। ਦੱਸ ਦਈਏ ਕਿ ਸਿਰਸਾ ਡੇਰਾ ਮੁਖੀ ਰਾਮ ਰਹੀਮ ਨੇ 45 ਦਿਨ ਦੀ ਪੈਰੋਲ ਮੰਗੀ ਸੀ, ਪਰੰਤੂ ਉਹਨਾਂ ਨੂੰ 30 ਦਿਨ ਦੀ ਹੀ ਪੈਰੋਲ ਦਿੱਤੀ ਗਈ ਹੈ। ਇੱਥੇ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਉਹ 2017 ਤੋਂ ਲੈ ਕੇ ਹੁਣ ਤੱਕ 12ਵੀਂ ਵਾਰ ਜੇਲ੍ਹ ਤੋਂ ਬਾਹਰ ਆਏ ਨੇ। ਉਹਨਾਂ ਨੂੰ ਵਾਰ-ਵਾਰ ਇਹ ਪੈਰੋਲ ਮਿਲਦੀ ਰਹੀ ਹੈ। ਇੱਥੇ ਦੱਸਣਯੋਗ ਹੈ ਕਿ ਦੋ ਸਾਧਵੀਆਂ ਦੇ ਨਾਲ ਜਿਨਸੀ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਗਈ ਸੀ ਤੇ ਇਸ ਤੋਂ ਇਲਾਵਾ ਇੱਕ ਪੱਤਰਕਾਰ ਦੇ ਕਤਲਕਾਂਡ ਦੇ ਵਿੱਚ ਵੀ ਉਹਨਾਂ ਦਾ ਹੀ ਨਾਮ ਆਇਆ ਸੀ ਤੇ ਨਾਲ ਹੀ ਡੇਰੇ ਦੇ ਪ੍ਰਬੰਧਕ ਰਣਜੀਤ ਸਿੰਘ ਦਾ ਵੀ ਕਤਲ ਹੋਇਆ ਸੀ, ਉਸ ਦੇ ਵਿੱਚ ਵੀ ਜਿਹੜਾ ਕਿ ਡੇਰਾ ਮੁਖੀ ਹੋਰਾਂ ਦਾ ਹੀ ਨਾਮ ਆਇਆ ਸੀ, ਜਿਸ ਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇੱਥੇ ਜਦੋਂ ਰਾਮ ਰਹੀਮ ਜੇਲ੍ਹ ਤੋਂ ਬਾਹਰ ਆਏ ਤਾਂ ਉਹਨਾਂ ਨੇ ਇੱਕ ਵੀਡੀਓ ਦੇ ਰਾਹੀਂ ਆਪਣੇ ਪੈਰੋਕਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹ ਆਪਣੇ ਸ਼ਰਧਾਲੂਆਂ ਨੂੰ ਮਿਲਣ ਦੇ ਲਈ ਹੀ ਬਾਹਰ ਆਏ ਨੇ, ਪਰੰਤੂ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕੋਈ ਵੀ ਉੱਥੇ ਸਿਰਸਾ ਡੇਰੇ ਦੇ ਵਿੱਚ ਨਾ ਪਹੁੰਚੇ, ਹਰ ਕੋਈ ਆਪੋ ਆਪਣੀ ਥਾਂ ਤੇ ਰਹਿ ਕੇ ਹੀ ਦਰਸ਼ਨ ਕਰੇ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਪੈਰੋਲ ਮਿਲੀ ਹੈ, ਇਸ ਕਰਕੇ ਉਹ ਆਪਣੇ ਸ਼ਰਧਾਲੂਆਂ ਦੇ ਸਨਮੁਖ ਹੋਣਾ ਚਾਹੁੰਦੇ ਨੇ, ਪਰੰਤੂ ਫਿਰ ਵੀ ਇੱਥੇ ਡੇਰੇ ਦੇ ਵਿੱਚ ਕੋਈ ਨਾ ਆਵੇ, ਹਰ ਕੋਈ ਆਪੋ ਆਪਣੀ ਥਾਂ ਤੇ ਹੀ ਰਹੇ। ਦੱਸ ਦਈਏ ਕਿ ਦੋ ਸਾਧਵੀਆਂ ਦੇ ਨਾਲ ਯੌਨ ਸ਼ੋਸ਼ਣ ਹੋਇਆ ਸੀ, ਜਿਨ੍ਹਾਂ ਦੇ ਇਲਜ਼ਾਮ ਡੇਰਾ ਮੁਖੀ ਰਾਮ ਰਹੀਮ ਤੇ ਲੱਗੇ ਸਨ। ਉਸ ਤੋਂ ਬਾਅਦ ਬਹੁਤ ਵੱਡਾ ਵਿਵਾਦ ਵੀ ਹੋ ਗਿਆ ਸੀ ਤੇ 2017 ਤੋਂ ਲੈ ਕੇ ਹੁਣ ਤੱਕ ਉਹ 12ਵੀਂ ਵਾਰ ਜੇਲ੍ਹ ਤੋਂ ਬਾਹਰ ਆਏ ਨੇ। ਉਹਨਾਂ ਨੂੰ ਪੈਰੋਲ ਮਿਲ ਗਈ ਹੈ ਤੇ ਉਹਨਾਂ ਦੀ ਜਿਹੜੀ ਚਹੇਤੀ ਹਨੀਪ੍ਰੀਤ ਹੈ, ਉਹ ਡੇਰੇ ਦੀਆਂ ਦੋ ਗੱਡੀਆਂ ਲੈ ਕੇ ਉੱਥੇ ਪਹੁੰਚੀ ਹੈ ਤਾਂ ਕਿ ਰਾਮ ਰਹੀਮ ਨੂੰ ਉਹ ਜੇਲ੍ਹ ਤੋਂ ਬਾਹਰ ਲੈ ਕੇ ਆ ਸਕੇ। ਤੇ ਹੁਣ 30 ਦਿਨ ਦੀ ਜਿਹੜੀ ਪੈਰੋਲ ਉਹਨਾਂ ਨੂੰ ਮਿਲੀ ਹੈ, ਉਹ 10 ਦਿਨ ਸਿਰਸਾ ਡੇਰਾ ਦੇ ਵਿੱਚ ਹੀ ਬਿਤਾਉਣਗੇ ਤੇ ਬਾਅਦ ਦੇ ਵਿੱਚ 20 ਦਿਨ ਬਾਗਪਤ ਦੇ ਬਰਨਾਵਾ ਦੇ ਵਿੱਚ ਬਿਤਾਉਣਗੇ। ਸੋ ਡੇਰਾ ਮੁਖੀ ਇਸ ਵੇਲੇ ਜੇਲ੍ਹ ਤੋਂ ਬਾਹਰ ਆ ਗਏ ਨੇ, ਉਹਨਾਂ ਨੂੰ ਪੈਰੋਲ ਮਿਲ ਗਈ ਹੈ ਤੇ ਉਹਨਾਂ ਦੀ ਜਿਹੜੀ ਚਹੇਤੀ ਹੈ ਹਨੀਪ੍ਰੀਤ ਖੁਦ ਉਹਨਾਂ ਨੂੰ ਲੈਣ ਦੇ ਲਈ ਪਹੁੰਚੀ ਸੀ। ਇਸ ਵੇਲੇ ਉਹਨਾਂ ਨੇ ਇੱਕ ਵੀਡੀਓ ਦੇ ਰਾਹੀਂ ਆਪਣੇ ਪੈਰੋਕਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲ ਹੀ ਇਹ ਗੱਲ ਆਖੀ ਹੈ ਕਿ ਕੋਈ ਵੀ ਸਿਰਸਾ ਡੇਰਾ ਦੇ ਵਿੱਚ ਨਾ ਪਹੁੰਚੇ, ਕਿਉਂਕਿ ਉਹ ਉੱਥੇ ਸਿਰਫ 10 ਦਿਨ ਹੀ ਬਿਤਾਉਣਗੇ ਤੇ ਬਾਕੀ 20 ਦਿਨ ਉਹ ਕਿਸੇ ਹੋਰ ਆਸ਼ਰਮ ਦੇ ਵਿੱਚ ਬਿਤਾਉਣਗੇ।